ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ Ola X one ਦੀ, ਤੇ ਅੱਜ ਆਪਾਂ ਇਹਨਾਂ ਦਾ- ਅੱਜ ਇਹ ਆਪਾਂ ਬਾਏ ਕਰੀ ਸੀਗੀ ਤੇ ਹੁਣ ਤੁਹਾਨੂੰ ਇਹ ਦੱਸਦੇ ਹਾਂ ਆਪਾਂ ਇਹਦੇ ਫੀਚਰਸ ਬਾਰੇ। ਤੇ ਅੱਜ ਅਸੀਂ ਇਹਦੇ ਜਿੰਨੇ ਫੀਚਰ ਸਾਨੂੰ ਪਤਾ ਨੇ, ਅਸੀਂ ਤੁਹਾਨੂੰ ਵੀ ਦੱਸ ਰਹੇ ਹਾਂ ਵੀ। ਤੇ ਮੇਰੇ ਹਿਸਾਬ ਨਾਲ ਤਾਂ ਇਹ ਵਧੀਆ, ਜਿਹੜੇ ਮੇਰੀਆਂ ਭੈਣਾਂ ਨੇ ਬਸ ਮਤਲਬ ਵਧੀਆ ਉਹਨਾਂ ਵਾਸਤੇ ਇਹ ਚੀਜ਼। ਤੇ ਲੋਕਲ ਚਲਾਉਣੀ ਆ, ਹਾਂ, ਲੋਕਲ ਚਲਾਉਣੀ ਆ ਜਾਂ ਕੋਈ ਵੀ
ਇਹਨਾਂ ਨੇ ਲੋਕਲ ਚਲਾਉਣੀ ਕਿਲੋਮੀਟਰ ਦੇ ਏਰੀਆ 'ਚ ਚਲਾਉਣੀ ਆ ਨਾ, ਉਹਨਾਂ ਲਈ ਬਹੁਤ ਵਧੀਆ।
ਹਾਂ, ਉਹਨਾਂ ਲਈ ਵ- ਵੈਸੇ ਇਹਦੀ ਐਵਰੇਜ ਸੌ ਕਿਲੋਮੀਟਰ ਦੀ ਹੈ, ਇੱਕ ਵਾਰ ਚਾਰਜ ਕਰਕੇ ਸੌ ਕਿਲੋਮੀਟਰ ਕੱਢਦੀ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਦੱਸਦੇ ਹਾਂ ਕੀ ਕੀ ਫੀਚਰਸ ਨੇ, ਇੱਧਰ ਨੂੰ ਲੈ ਕੇ ਆਓ। ਸਭ ਤੋਂ ਪਹਿਲਾਂ ਇਹਦੀ ਸਭ ਤੋਂ ਵੱਡੀ ਵਧੀਆ, ਓਨਾ ਚਿਰ ਇਹਨੇ ਸਟਾਰਟ ਨਹੀਂ ਹੋਣਾ ਜਿੰਨਾ ਚਿਰ ਆਪਾਂ ਇਹਦਾ ਸਟੈਂਡ ਨਹੀਂ ਉੱਪਰ ਚੱਕਦੇ ਹੈਗੇ। ਠੀਕ ਹੈ ਜੀ।
ਚੱਕ ਲਿਆ।
ਹੁਣ ਇਹਨੂੰ ਆਪਾਂ ਕਰਾਂਗੇ ਸਟਾਰਟ।
ਨਾ ਹੋ ਗਈ ਔਨ।
ਇਹਦਾ ਆਹ ਵਾਲਾ ਬਟਨ ਆ, ਇਹਨੂੰ ਦੱਬ ਕੇ ਆਪਾਂ ਪ੍ਰੈਸ ਕਰਕੇ ਰੱਖਣਾ। ਇੱਥੇ ਜਾਂ ਨਾਰਮਲ ਆ ਗਿਆ ਤਾਂ ਆਪਣੀ ਇਹ ਸਟਾਰਟ ਹੋ ਗਈ। ਤੇ ਸਭ ਤੋਂ ਵੱਡੀ ਗੱਲ, ਇਹਦੀ ਕੋਈ ਆਵਾਜ਼ ਨਹੀਂ ਹੋਊਗੀ।
ਇਹ ਸਟਾਰਟ ਹੋ ਗਈ ਤੇ ਨਾਰਮਲ ਮੋਡ ਤੇ ਇਹ ਜਾਣੀ ਕਿ ਪੂਰਾ ਚਾਰਜ ਹੋਈ ਤੇ ਸੌ ਪਰਸੈਂਟ ਚਾਰਜ ਹੋਈ ਤੇ ਇਹ ਦੱਸਦੀ ਆ ਇੱਕ ਸੌ ਸੌ ਕਿਲੋਮੀਟਰ।
ਹੂੰ
ਤੇ ਇਹ ਚ ਮੋਡ ਨੇ, ਤਿੰਨ ਮੋਡ ਨੇ।
ਤਿੰਨ ਮੋਡ ਨੇ ਇਹਦੇ ਵਿੱਚ, ਨਾਰਮਲ ਮੋਡ, ਇਕੋ ਮੋਡ ਤੇ ਸਪੋਰਟਸ ਮੋਡ।
ਇੱਕ ਇਕੋ ਮੋਡ ਦੇ ਵਿੱਚ ਇਹ ਕੱਢਦੀ ਆ ਇੱਕ ਸੌ ਵੀਹ ਕਿਲੋਮੀਟਰ ਫੁੱਲ ਚਾਰਜ ਹੋਈ।
ਫੁੱਲ ਚਾਰਜ ਹੋਈ ਤੇ। ਤੇ ਇਹਦੇ ਵਿੱਚ ਇਕੋ ਮੋਡ ਦੇ ਵਿੱਚ ਜਿਹੜੀ ਇਹਦੀ ਸਪੀਡ ਆ ਉਹ ਬਤਾਲੀ ਤੋਂ ਅਪ ਨਹੀਂ ਹੋਣੀ ਹੈਗੀ, ਚਾਹੇ ਆਪਾਂ ਜਿੰਨੀ ਮਰਜ਼ੀ ਅਪ ਕਰੀਏ ਜਾਈਏ, ਜੇ ਆਪਣਾ ਇਕੋ ਮੋਡ ਆ ਤਾਂ ਉਹ ਬਤਾਲੀ ਤੋਂ ਅਪ ਨਹੀਂ ਹੋਣੀ ਹੈਗੀ ਆਪਣੀ ਸਪੀਡ।
ਤੇ ਨਾਰਮਲ ਦੇ ਵਿੱਚ ਇਹ ਜਾਊ ਸੱਤਰ ਦੀ ਸਪੀਡ ਤੱਕ।
ਹੂੰ ਤੇ ਜਿਹੜਾ ਸਪੋਰਟਸ ਮੋਡ ਆ ਉਹਦੇ ਵਿੱਚ ਇਹ ਜਾਊਗੀ ਸੌ ਦੀ ਸਪੀਡ ਤੱਕ। ਠੀਕ ਹੈ ਜੀ। ਤੇ ਇਹਦੇ ਵਿੱਚ ਰਿਵਰਸ ਗੇਅਰ ਵੀ ਆ, ਤੇ ਰਿ- ਜਦ ਆਪਾਂ ਰਿਵਰਸ ਕਰਨੀ ਹੈ ਤਾਂ ਇਹ ਸਿਰਫ ਤਿੰਨ ਤਿੰਨ ਕੁ ਹਨਾ
ਤਾਂ ਦੋ ਜਾਂ ਤਿੰਨ ਦੀ ਸਪੀਡ ਤੇ ਮਗਰ ਬੈਕ
ਪਿੱਛੇ ਨੂੰ ਜਾਂਦੀ ਆ, ਉਸ ਤੋਂ ਬਾਅਦ ਇਹਦੀ ਸਪੀਡ ਨਹੀਂ ਹੈਗੀ ਜੀ। ਤੇ ਇਹਦੇ ਵਿੱਚ ਹਾਰਨ ਵਗੈਰਾ ਦੇਖੋ ਐਨ ਪੂਰਾ ਤੇਜ਼ ਆ। ਤੇ ਇਹਦੇ ਵਿੱਚ ਦੋ ਲਾਈਟਾਂ ਨੇ, ਇੱਕ ਤਾਂ ਵੀ ਆਟੋਮੈਟਿਕ ਆ ਤੇ ਇੱਕ ਆਪਾਂ ਔਨ ਆਫ ਕਰ ਸਕਦੇ ਆ ਇਹਦੀ।
ਠੀਕ ਹੈ ਜੀ। ਤੇ ਇਹਨਾਂ ਨੇ ਇੱਕ ਇਹਦੀ ਡਿੱਗੀ ਵਗੈਰਾ ਬਹੁਤ ਖੁੱਲੀ ਆ ਆਹ। ਜਿੱਦਾਂ ਮਰਜ਼ੀ ਸਮਾਨ। ਆਹ ਚਾਰਜਰ ਆ ਜੀ ਇਹਦਾ।
ਆ ਇਹਦਾ ਚਾਰਜਰ ਆ ਜੀ।
ਕੱਲੇ ਚਾਰਜਰ ਦੀ ਇਹਦੀ ਕੀਮਤ ਮੇਬੀ ਪੰਦਰਾਂ ਹਜ਼ਾਰ ਦੇ ਕਰੀਬ ਆ।
ਇੱਥੇ ਇਹਦਾ ਚਾਰਜ ਲੱਗਦਾ ਤੇ ਇਹ ਟੱਚ ਆ, ਥੋੜੇ ਅੰਦਰ ਨੂੰ ਦੱਬ ਕੇ ਆਪਣਾ ਇਹ ਓਪਨ ਹੋ ਜਾਂਦਾ। ਤੇ ਇਹਦੀ ਜਿਹੜੀ ਚਾਰਜਿੰਗ ਆ ਉਸ ਦਾ ਪੰਜ ਛੇ ਘੰਟੇ ਦੇ ਵਿੱਚ ਇਹ ਫੁੱਲ ਚਾਰਜ ਹੋ ਜਾਂਦੀ ਆ। ਬਾਕੀ ਹਜੇ ਆਪਾਂ ਯੂਨਿਟਾਂ ਵਗੈਰਾ ਦਾ ਹਿਸਾਬ ਕਿਤਾਬ ਲਾਇਆ ਨਹੀਂ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੀ ਕੁ ਯੂਨਿਟ ਵਗੈਰਾ ਇਹ ਲੈਂਦੀ ਆ, ਕਿੰਨੀ ਕੁ ਨਹੀਂ, ਉਹ ਹਜੇ ਹਿਸਾਬ ਕਿਤਾਬ ਆਪਾਂ ਲਗਾਇਆ ਨਹੀਂ ਹੈਗਾ। ਜਿੰਨੇ ਕੁ ਆਪਾਂ ਨੂੰ ਇਹਦੇ ਫੀਚਰ ਪਤਾ ਸੀਗੇ ਤੁਹਾਨੂੰ ਦੱਸੀ ਆ, ਪਰ ਮੇਰੇ ਹਿਸਾਬ ਨਾਲ ਇਹ ਬਹੁਤ ਜ਼ਿਆਦਾ ਵਧੀਆ ਹੈ।
ਬਾਕੀ ਹੋਰ ਵੀ ਨੇ ਇਹਦੇ ਵਿੱਚ, ਇੱਕ ਕਰੂਜ਼ ਵੀ ਲੱਗ ਜਾਂਦਾ, ਜਿੰਨੇ ਤੇ ਆਪਾਂ ਸਪੀਡ ਸੈੱਟ ਕਰਨੀ ਆ ਹਨਾ, ਓਨੇ ਤੇ ਹੋ ਜਾਂਦੀ ਆ।
ਹੂੰ ਇਹ ਸੱਤਰ ਦੀ ਸਪੀਡ ਤੱਕ ਜਾਣੀ ਸੀ ਆਪਾਂ ਲਾ ਸਕਦੇ ਹਾਂ।
ਇਹਦਾ ਕਰੂਜ਼ ਮੋਡ ਆ ਲਾ ਸਕਦੇ ਆ ਜੇ ਮਤਲਬ।
ਜੇ ਐਮਰਜੈਂਸੀ ਆਪਣਾ ਲਾ ਲਓ ਵੀ ਹੱਥ ਦੁਖਦਾ ਤਾਂ ਇਹਨੂੰ ਕਰੂਜ਼ ਬਟਨ ਦੱਬੋ, ਉਹਨੇ ਸਪੀਡ ਨੇ ਉੱਥੇ ਹੀ ਰੁਕ ਜਾਣਾ ਜਿੰਨੀ ਉਹਦੀ ਤੇ ਸਪੀਡ ਹੋਊਗਾ।
ਹਾਂ, ਬਾਕੀ ਪਰਸ ਵਗੈਰਾ ਟੰਗਣ ਲਈ ਇਹਦੇ ਵਿੱਚ ਹੈਂਡਲ ਵੀ ਦਿੱਤਾ ਹੋਇਆ
ਤੇ ਮੋਬਾਈਲ ਵਗੈਰਾ ਰੱਖਣ ਲਈ ਵੀ ਹੈਗੇ ਨੇ ਇਹਦੇ।
ਆ। ਮੋਬਾਈਲ ਵਗੈਰਾ ਰੱਖਣ ਲਈ ਵੀ ਨਿੱਕੀ ਨਿੱਕੀ ਪਾਕਟ ਦਿੱਤੀਆਂ ਗਈਆਂ ਨੇ।
ਇਹਦੀ ਅੱਠ ਸਾਲ ਦੀ ਗਾਰੰਟੀ ਆ
ਲਿਥੀਅਮ ਬੈਟਰੀਆਂ ਨੇ ਇਹਦੇ ਵਿੱਚ।
ਤੇ ਲੀਥੀਅਮ ਬੈਟਰੀਆਂ ਨੇ ਤੇ ਪੰਜ ਸਾਲ ਦੀ ਇਹਦੀ ਇੰਸ਼ੋਰੈਂਸ ਹੁੰਦੀ ਆ।
ਬਾਕੀ ਇਹ ਬਕਾਇਦਾ ਨੰਬਰ ਪਲੇਟਸ ਦੇ ਨਾਲ ਮਿਲਦੀ ਆ ਆਪਾਂ ਨੂੰ। ਤੇ ਇੱਕ ਦੋ ਇਹਦੇ ਵਿੱਚ ਜਿਹੜੀਆਂ ਖਾਮੀਆਂ ਮੈਨੂੰ ਲੱਗੀਆਂ ਨੇ, ਸਭ ਤੋਂ ਪਹਿਲਾਂ ਇੱਕ ਤਾਂ ਇੱਥੇ ਪੈਰ ਰੱਖਣ ਲਈ ਲੇਡੀਜ਼ ਦੇ ਲਈ ਉਹ ਨਹੀਂ ਹੈਗਾ, ਸਟੈਂਡ ਨਹੀਂ ਹੈਗਾ, ਉਹ ਵੀ ਬਹੁਤ ਜ਼ਰੂਰੀ ਆ। ਚਲੋ ਜੇ ਆਪਾਂ ਦੋਨੇ ਪਾਸੇ ਨੂੰ ਕ੍ਰਾਸ ਕਰਕੇ ਬੈਠਦੇ ਤਾਂ ਤਾਂ ਇੱਥੇ ਲੱਗ ਜਾਂਦੇ, ਜੇ ਆਪਾਂ ਇੱਕ ਪਾਸੇ ਨੂੰ ਬੈਠਦੇ ਆ ਤਾਂ ਬਹੁਤ ਔਖਾ ਹੈ। ਤੇ ਦੂਸਰੀ ਇਹਦੇ ਵਿੱਚ ਜਿਹੜਾ ਸਟੈਂਡ ਵਾਲਾ ਸਟੈਂਡ ਨਹੀਂ ਹੈਗਾ, ਮਤਲਬ ਸਿੱਧੀ ਨਹੀਂ ਖੜੀ ਹੁੰਦੀ ਇਹ, ਇਦਾਂ ਇੱਕ ਪਾਸੇ ਟੇਢੇ ਵਾਲਾ ਹੀ ਸਟੈਂਡ ਆ ਇਹਦਾ, ਵਿਚਾਲੇ ਵਾਲੇ ਦਾ ਸਟੈਂਡ ਨਹੀਂ ਹੈਗਾ।
ਹਾਂ, ਇਹਦਾ ਟੇਢੇ ਵਾਲਾ ਸਟੈਂਡ ਆ, ਵਿਚਾਲੇ ਵਾਲਾ ਸਟੈਂਡ ਨਹੀਂ।
ਬਾਕੀ ਆਹ ਵਾਲੀ ਜਗ੍ਹਾ ਜਿਹੜੀ ਬਹੁਤ ਕੰਫਰਟੇਬਲ ਹੈ, ਇੱਥੇ ਆਪਾਂ ਆਰਾਮ ਨਾਲ ਜਿਵੇਂ ਮਰਜ਼ੀ ਕੋਈ ਚੀਜ਼ ਵੀ ਰੱਖ ਸਕਦੇ ਹਾਂ, ਫਿਰ ਵੀ ਆਪਣੇ ਪੈਰ ਵਗੈਰਾ ਆਰਾਮ ਨਾਲ। ਉਹ ਦੇਖੋ ਜਿਵੇਂ ਹੁਣ ਇਹ ਸਟਾਰਟ ਹੋ ਗਈ, ਬਿਲਕੁਲ ਨਹੀਂ ਇਹਦੀ ਆਵਾਜ਼ ਆਈ ਹੈਗੀ। ਦੇਖੋ ਹਲੋ, ਤੁਰੇ ਤੋਂ ਹੀ ਪਤਾ ਲੱਗਦਾ ਇਹਦਾ ਵੀ ਸਟਾਰਟ ਹੈ ਇਹ।
ਤੁਰੇ ਤੇ ਹੀ ਪਤਾ ਲੱਗ।
ਆਵਾਜ਼ ਤਾਂ ਵੈਸੇ ਵੀ ਨਹੀਂ, ਵੈਸੇ ਮਾੜੀ ਜੀ ਟੂੰ ਜੀ ਬੀਪ ਜਿਹਾ ਕਰਦੀ ਹੈ ਇੱਕ, ਇੰਨਾ ਜ਼ਿਆਦਾ ਆਵਾਜ਼ ਨਹੀਂ।
ਹਾਂ, ਜਾਣੀ ਆਲੇ ਦੁਆਲੇ ਸ਼ੋਰ ਜਿਹਾ ਹੋਵੇ ਵੀ ਫੇਰ ਨਹੀਂ ਸੁਣਦਾ ਹੈਗਾ ਇਹਦਾ
ਹੂੰ ਹੂੰ ਫਿਰ ਵੀ ਵੈਸੇ ਵਧੀਆ।
ਕਿੰਨੀ ਕੁ ਆਵਾਜ਼ ਹੈਗੀ ਹੈ, ਕਿੰਨੀ ਕੁ ਨਹੀਂ।
ਆ ਦੇਖੋ, ਠੀਕ ਆ, ਓਕੇ। ਬਾਕੀ ਸੀਟ ਬਹੁਤ ਕੰਫਰਟੇਬਲ ਆ, ਦੋ ਜਾਣੇ ਆਰਾਮ ਨਾਲ ਬੈਠ ਸਕਦੇ ਨੇ, ਪਰ ਤਿੰਨ ਲਈ ਨਹੀਂ ਹੈਗੀ, ਹੈਗੀ ਦੋ ਲਈ ਉਹ ਆ। ਬਾਕੀ weight ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਆਪਾਂ ਤਿੰਨ ਕੁਆਂਟਲ ਤੱਕ ਆਰਾਮ ਨਾਲ ਇਹਦੇ ਉੱਤੇ ਕੈਰੀ ਕਰ ਸਕਦੇ ਆ, ਉਹਦਾ ਕੋਈ ਉਹ ਨਹੀਂ ਹੈਗਾ। ਬਾਕੀ ਇੰਡੀਕੇਟਰ ਫੈਸਿਲਿਟੀ ਸਾਰੀਆਂ ਹੈਗੀਆਂ ਨੇ ਇਹਦੇ ਵਿੱਚ, ਮੋਸਟਲੀ ਦੂਜੀ ਦੀ ਤਰ੍ਹਾਂ ਹੀ ਆ, ਬਟ ਚਲਾਉਣ ਨੂੰ ਮੈਨੂੰ ਦੂਜੀ ਨਾਲੋਂ ਜ਼ਿਆਦਾ ਕੰਫਰਟੇਬਲ ਲੱਗਦੀ ਹੈ ਥੋੜੀ ਜਿਹੀ।
ਲੁੱਕ ਵਗੈਰਾ ਨਾਲੋਂ ਜਾਣੀ ਕਿ ਜਿੱਦਾਂ ਵੀ ਲੁੱਕ ਵਗੈਰਾ ਇਹਦੀ ਵੀ ਲੁੱਕ ਸੋਹਣੀ ਹੈ ਦੇਖਣ ਨੂੰ ਵੀ।
ਹਾਂ ਹੂੰ
ਉਹਨੇ ਜਿਵੇਂ ਹੁਣ ਇਲੈਕਟ੍ਰਿਕ ਆਉਂਦੀਆਂ ਨੇ ਅਮਰਤ ਵੀ, ਉਹ ਥੋੜ੍ਹੀਆਂ ਜਿਹੀਆਂ ਲੰਬੀਆਂ ਜਿਹੀਆਂ ਹੁੰਦੀਆਂ ਨੇ, ਵੀ ਉਹ ਕੋਲੋਂ ਇਹ ਲੰਬੀ ਜਿਹੀ ਨਹੀਂ ਹੈਗੀ।
ਬਾਕੀ ਉਹ ਕਹਿੰਦੇ ਬਾਕੀ ਉਹ ਕਹਿੰਦੇ ਸਟੈਂਡ ਵਗੈਰਾ ਹੈਗੇ ਤਾਂ ਹੈਗੇ ਨੇ, ਬਟ ਉਹ ਆਪਾਂ ਨੂੰ ਅਲੱਗ ਤੋਂ ਲਗਾਉਣੇ ਪੈਣੇ ਆ, ਬਾਏ ਕਰਨੇ ਪੈਣੇ ਆ।
ਵੀ ਅਲੱਗ ਤੋਂ ਬਾਏ ਕਰਨੇ ਪੈਣੇ।
ਤੇ ਰਹੀ ਗੱਲ ਇਹਦੀ ਕੀਮਤ ਦੀ, ਇਹ ਲਗਭਗ ਤੁਹਾਨੂੰ ਲੱਖ ਦੇ ਕਰੀਬ ਪੈਂਦੀ ਆ ਜੀ। ਤੇ ਇੱਕ ਇਸ ਤੋਂ ਉੱਪਰ ਵੀ ਹੈਗੀ ਆ, ਬਾਕੀ ਇਸ ਤੋਂ ਨੀਚੇ ਵੀ ਹੈਗੀਆਂ ਨੇ, ਪਰ ਇਹਦੀ ਹੈਗੀ ਆ ਛਿਆਨਵੇਂ ਹਜ਼ਾਰ ਦੀ ਪਈ ਆ ਨਾ ਆਪਾਂ ਨੂੰ,
ਹਾਂ, ਛਿਆਨਵੇਂ ਪਚਾਨਵੇਂ ਕੁ ਹਜ਼ਾਰ ਦੀ।
ਇੱਥੇ ਇੱਥੇ ਤੱਕ ਪਈ ਆ ਆਪਾਂ ਨੂੰ ਇਹ ਵਾਲੀ।
ਦੋ ਚਾਬੀਆਂ ਨਾਲ। ਹਾਂ, ਦੋ ਚਾਬੀਆਂ ਨੇ ਤੇ ਇੱਕ ਇਹ 'ਚ ਹੋਰ ਮਾਡਲ ਆ, ਉਹਦੀ ਡਿਜੀਟਲ ਉਹ ਆ, ਜਿਹੜੀ ਉਹਦੀ ਚਾਬੀ ਆ ਨਾ, ਉਹਦੀ ਡਿਜੀਟਲ ਚਾਬੀ ਆ।
ਹਾਂ, ਦੋ ਚਾਬੀਆਂ ਨੇ ਇਹਦੇ ਨਾਲ। ਜਿਹੜੀ ਉਹ ਤੋਂ ਵੀ ਉੱਪਰ ਆ ਉਹਦੇ ਸਾਰਾ ਟੱਚ ਉਹਦੇ ਸਕਰੀਨ ਆ, ਸਾਰੀ ਟੱਚ ਆ।
ਤੇ ਉਹਦਾ ਜਿਹੜਾ ਆਹ ਸਕਰੀਨ ਆ ਉਹਦੀ ਸਾਰੀ ਟੱਚ ਆ। ਤੇ ਆਹ ਸੀਟ ਵੀ ਇੱਥੇ ਖੁੱਲਦੀ ਆ ਨਾ? ਹਾਂ, ਨਾ ਸੀਟ ਇੱਥੇ ਹੁੰਦੀ ਆ ਚਾਬੀ ਦੇ।
ਹਾਂ, ਸੀਟ ਚਾਬੀ ਤੋਂ। ਹੂੰ
ਤੇ ਗਲਾਸ ਵਗੈਰਾ ਦੋਵੇਂ ਨਾਲ ਆਏ ਨੇ। ਠੀਕ ਆ ਜੀ।
ਲਓ ਜੀ, ਸਾਨੂੰ ਜਿੰਨਾ ਕੁ ਪਤਾ ਸੀਗਾ ਅਸੀਂ ਦੱਸਤਾ, ਬਾਕੀ ਜਿਹੜਾ ਕੁਝ ਤੁਹਾਨੂੰ ਪਤਾ ਉਹ ਸਾਨੂੰ ਵੀ ਜ਼ਰੂਰ ਦੱਸਿਓ, ਜੇ ਅਸੀਂ ਵੀ ਨਵੀਂ ਨਵੀਂ ਲਈ ਇੰਨਾ ਨਹੀਂ ਪਤਾ ਹੈਗਾ। ਬਾਕੀ ਚੈਨਲ ਨੂੰ ਸਪੋਰਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ। Thank.